ਦੇਖੋ ਵੇਸਣ ਦਾ ਕੜਾਹ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਿਊ ਬਲੌਗ ਵਿੱਚ। ਉਮੀਦ ਕਰਦੇ ਹਾਂ ਸਾਰੇ ਜਣ ਠੀਕ ਹੋਵੋਗੇ। ਅੱਜ ਠੰਡੀ ਠੰਡੀ ਹਵਾ ਚੱਲਦੀ ਹੈ ਬਾਹਰ। ਆ ਲਿਆ ਆਪਾਂ ਨੇ ਦੁੱਧ, ਦੁੱਧ ਲੈ ਲਿਆ ਆਪਾਂ ਨੇ। ਇਹਦਾ ਆਪਾਂ ਬਣਾਵਾਂਗੇ ਪਨੀਰ। ਆਪਾਂ ਅੱਜ ਤੁਹਾਨੂੰ ਦੁੱਧ 'ਚੋਂ ਪਨੀਰ ਬਣਾ ਕੇ ਦਿਖਾਵਾਂਗੇ। ਤੇ ਆਪਾਂ ਨੇ ਤੁਸਕ ਦੇ ਵਿੱਚ ਪਾ ਲਿਆ ਤੇ ਹੁਣ ਆਪਾਂ ਗੈਸ ਦੇ ਉੱਤੇ ਰੱਖ ਦਾਂਗੇ ਤੇ ਥੋੜਾ ਜਿਹਾ ਇਹਦੇ ਵਿੱਚ ਪਾਵਾਂਗੇ ਦਹੀਂ। ਦਹੀਂ ਪਾ ਕੇ ਇਹਨੂੰ ਫਟਾ ਲਾਂਗੇ ਤੇ ਇਹਦਾ ਪਨੀਰ ਕੱਢਾਂਗੇ ਆਪਾਂ। ਤੇ ਜੁੜੇ ਰਹੋ ਸਾਰੇ ਬਲੌਗ, ਸਾਰਾ ਬਲੌਗ ਦੇਖਿਓ। ਆਪਾਂ ਨੇ ਹੁਣ ਰੱਖਤਾ ਦੁੱਧ ਤੇ ਇਹਦੇ ਵਿੱਚ ਆਪਾਂ ਥੋੜਾ ਜਿਹਾ ਪਾ ਦਾਂਗੇ ਦਹੀਂ। ਦਹੀਂ ਪਾ ਕੇ ਫਟ ਜੂਗਾ, ਫਿਰ ਆਪਾਂ ਇਹ ਪਨੀਰ ਬਣ ਜੂਗਾ, ਪਨੀਰ ਕੱਢਾਂਗੇ ਤੇ ਤੁਹਾਨੂੰ ਦਿਖਾਉਂਦੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਦੁੱਧ ਦਾ ਪਨੀਰ ਬਣਾਉਣੇ ਆ ਤੇ ਆਪਾਂ ਦਹੀਂ ਪਾਵਾਂਗੇ ਵਿੱਚ। ਇੰਨਾ ਕੁ ਪਾ ਦਈਏ?
ਹੂੰ, ਥੋੜਾ ਜਿਹਾ ਹੋਰ ਪਾ ਦਿਓ। ਹੁਣ ਇਹਨੂੰ ਆਪਾਂ ਘੋਲ ਦਾਂਗੇ ਤੇ ਮਿਕਸ ਹੋ ਜਾਣਾ ਵਿੱਚ ਦਹੀਂ, ਫਿਰ ਇਹ ਫਟ ਜਾਊਗਾ, ਦੁੱਧ ਫਟ ਜਾਣਾ। ਦੇਖੋ ਹੁਣ ਲੱਗੀ ਹੈ ਉਬਾਲੀ ਆਉਣ। ਆਪਾਂ ਬਣਾਉਣ ਲੱਗੇ ਆ ਬੇਸਣ ਦਾ ਕੜਾਹ। ਬੇਸਣ ਦਾ ਕੜਾਹ ਬਣਾਉਣੇ ਆ। ਆਪਣਾ ਗਰਮ ਹੋ ਗਿਆ ਹੁਣ ਘਿਓ, ਇਹਦੇ ਵਿੱਚ ਆਪਾਂ ਬੇਸਣ ਪਾ ਦਿੰਦੇ ਹਾਂ। ਇਹਦੇ ਨਾਲ ਪਾ ਦਿੰਦੇ ਆ ਬੇਸਣ, ਕਿਉਂਕਿ ਬੇਸਣ ਦਾ ਕੜਾਹ ਬਹੁਤ ਹੀ ਜ਼ਿਆਦਾ ਵਧੀਆ ਬਣਦਾ। ਆਪਾਂ ਲੱਗੇ ਬੇਸਣ ਦਾ ਕੜਾਹ ਬਣਾਉਣ। ਹੁਣ ਆਪਾਂ ਪਾ ਦਾਂਗੇ ਮਗਜ਼। ਧੋ ਕੇ ਰੱਖੇ ਸੀਗੇ ਆਪਾਂ ਨੇ। ਆਪਾਂ ਪਾ ਦਿੰਦੇ ਹਾਂ ਹੁਣ ਮਗਜ਼ ਆਪਾਂ ਨੇ ਪਾਤੇ। ਹੁਣ ਆਪਾਂ ਚੀਨੀ ਪਾ ਦਿੰਦੇ ਹਾਂ। ਚੀਨੀ ਦੇਖੋ ਆਪਾਂ ਨੇ ਪਾਤੀ ਤੇ ਹੁਣ ਆਪਾਂ ਪਾਣੀ ਪਾ ਦਾਂਗੇ। ਹੁਣ ਆਪਾਂ ਪਾ ਦਿੰਦੇ ਹਾਂ ਪਾਣੀ।
ਵੇਸਣ ਦਾ ਕੜਾਹ ਬਹੁਤ ਹੀ ਜ਼ਿਆਦਾ ਵਧੀਆ ਬਣਦਾ ਹੁੰਦਾ ਤੇ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਤੇ ਵੇਸਣ ਦਾ ਕੜਾਹ ਕਿਹਨੂੰ ਕਿਹਨੂੰ ਵਧੀਆ ਲੱਗਦਾ ਤੇ ਕਿੰਨਾ ਕਿੰਨਾ ਨੂੰ ਵਧੀਆ ਲੱਗਿਆ। ਦੇਖੋ ਵੇਸਣ ਦਾ ਕੜਾਹ ਆਪਣਾ ਪ੍ਰਸ਼ਾਦ ਬਣ, ਦੇਖੋ ਆਪਾਂ ਨੇ ਪ੍ਰਸ਼ਾਦ ਬਣਾ ਲਿਆ। ਇਹ ਬਣਾਇਆ ਆਪਣੇ ਦੇਸ ਆਪਾਂ ਨੇ ਬਣਾਇਆ ਬੇਸਣ ਦਾ ਕੜਾਹ। ਕੜਾਹ ਦੇਖੋ, ਇਹਦੇ ਵਿੱਚ ਆਪਾਂ ਨੇ ਮਗਜ਼ ਪਾ ਲਏ ਸੀਗੇ ਤੇ ਕੜਾਹ ਆਪਾਂ ਨੇ ਬਣਾ ਲਿਆ। ਕਿਹਨੂੰ ਕਿਹਨੂੰ ਪਸੰਦ ਜ਼ਰੂਰ ਦੱਸਿਓ।